ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਜਦੋਂ ਧੀ ਵਿਦਾ ਕਰਦੇ ਆਂ, ਧੀ ਨੂੰ ਸਹੁਰੇ ਭੇਜਦੇ ਆਂ, ਤਾਂ ਮਾਂ ਪਿਓ ਫਿਰ ਧੀ ਨੂੰ ਸਿੱਖਿਆ ਦਿੰਦੇ ਨੇ। ਉਹ ਕੀ ਕਹਿੰਦੇ ਨੇ, ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਕੱਤ ਕੱਤ ਧੀਏ ਭਰ ਲੈ ਪਟਾਰੀਆਂ, ਕੱਲ੍ਹ ਜਾਣਾ ਸਹੁਰੇ ਮਾਰ ਉਡਾਰੀਆਂ, ਕੱਲ੍ਹ ਜਾਣਾ ਸਹੁਰੇ ਮਾਰ ਉਡਾਰੀਆਂ। ਰੱਖ ਲੈ ਸੰਦੂਕ ਵਿੱਚ ਸਾਲੂ ਫੁਲਕਾਰੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ। ਬਾਬਲ ਦੇ ਵਚਨ ਪੁਗਾਈਂ ਧੀਏ ਮੇਰੀਏ, ਸਭ ਨੂੰ ਖਵਾ ਕੇ ਪਿੱਛੋਂ ਖਾਈਂ ਧੀਏ ਮੇਰੀਏ, ਸਭ ਨੂੰ ਖਵਾ ਕੇ ਪਿੱਛੋਂ ਖਾਈਂ ਧੀਏ ਮੇਰੀਏ। ਧੀਆਂ ਤਾਂ ਮਾਵਾਂ ਘਰ ਹੁੰਦੀਆਂ ਪਰਾਹੁਣੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ। ਕੱਚੀਆਂ ਕਲੀਆਂ ਨੂੰ ਨਾ ਕਦੇ ਤੋੜੀਏ, ਜੇ ਨਾ ਹੋਵੇ ਰੀਤ ਧੀਏ ਕਦੇ ਵੀ ਨਾ ਤੋਰੀਏ, ਜੇ ਨਾ ਹੋਵੇ ਰੀਤ ਧੀਏ ਕਦੇ ਵੀ ਨਾ ਤੋਰੀਏ।
ਸਤਿਗੁਰ ਦਾ ਨਾਮ ਧੀਏ ਹਰ ਵੇਲੇ ਜਪਣਾ, ਨਿੱਕ ਸੁੱਕ ਜੋੜ ਕੇ ਬਣਾਈਂ ਘਰ ਆਪਣਾ, ਨਿੱਕ ਸੁੱਕ ਜੋੜ ਕੇ ਬਣਾਈਂ ਘਰ ਆਪਣਾ। ਜਿਉਂਦਿਆਂ ਜੀਆਂ ਨੂੰ ਧੀਏ ਔਕੜਾਂ ਬਥੇਰੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ, ਮਾਪੇ ਛੱਡ ਤੁਰ ਜਾਣਾ ਮਾਰ ਉਡਾਰੀਆਂ। ਬਾਬਲ ਦੇ ਵਚਨ ਪੁਗਾਈਂ ਧੀਏ ਮੇਰੀਏ, ਬਾਬਲ ਦੇ ਵਚਨ ਪੁਗਾਈਂ ਧੀਏ ਮੇਰੀਏ, ਮਾਪਿਆਂ ਨੂੰ ਉਲਾਂਭਾ ਨਾ ਦੁਆਈਂ ਧੀਏ ਮੇਰੀਏ, ਮਾਪਿਆਂ ਨੂੰ ਉਲਾਂਭਾ ਨਾ ਦੁਆਈਂ ਧੀਏ ਮੇਰੀਏ। ਬਾਬਲ ਦੇ ਵਚਨ ਪੁਗਾਈਂ ਧੀਏ ਮੇਰੀਏ, ਸਭ ਨੂੰ ਖਵਾ ਕੇ ਪਿੱਛੋਂ ਖਾਈਂ ਧੀਏ ਮੇਰੀਏ, ਸਭ ਨੂੰ ਖਵਾ ਕੇ ਪਿੱਛੋਂ ਖਾਈਂ ਧੀਏ ਮੇਰੀਏ।